ਪਰਨਾ ਸਟੇਸ਼ਨ ਦੀ ਗੱਲ ਹੈ, ਇਹ ਅਲੀਜਾ ਕਨਫੈਕਸ਼ਨਰੀ ਹੈਗੀ ਹੈ। ਇੱਥੇ ਅੱਜ ਸਵੇਰੇ ਛੇ ਕੁ ਵਜੇ ਨਾਲ ਹੀ ਬੜਾ ਧੂੰਆਂ ਜਿਹਾ ਨਿਕਲਿਆ। Then ਸਾਰੇ ਉੱਠ ਕੇ ਜਦੋਂ ਬਾਹਰ ਆ ਗਏ, ਰੌਲਾ ਰੱਪਾ ਪੈ ਗਿਆ। ਇਹਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਮੰਦਿਰ, ਸ਼ਿਵ ਮੰਦਿਰ ਵਾਲੀ ਗਲੀ ਹੈ, ਉਹਦੇ ਨਾਲ ਹੀ ਦੁਕਾਨ ਹੈ ਅਲੀਜਾ ਕਨਫੈਕਸ਼ਨਰੀ। ਉਹ ਆਪ ਬਿਆਸ ਗਏ ਹੋਏ ਨੇ, ਅਸੀਂ ਉਹਨਾਂ ਨੂੰ ਕਾਕੇ ਚਾਚਾ ਜੀ ਕਹਿੰਦੇ। ਪਰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਬਹੁਤ ਜ਼ਿਆਦਾ, ਕੁਛ ਬਚਿਆ ਹੀ ਨਹੀਂ ਅੰਦਰ। ਪਰ ਹਾਂ, ਇਹ ਹੈ ਕਿ ਫਾਇਰ ਬ੍ਰਿਗੇਡ ਟਾਈਮ 'ਤੇ ਆ ਗਈ ਹੈ, ਸਾਰੇ ਲੋਕਾਂ ਨੇ ਵੀ ਬੜਾ ਸਹਿਯੋਗ ਦਿੱਤਾ, ਜਿੰਨਾ ਕੁ ਹੋ ਸਕਿਆ ਅੱਗ ਨੂੰ ਬੁਝਾਇਆ ਗਿਆ। ਹੁਣ ਤਾਂ ਅੱਗ 'ਤੇ ਕੰਟਰੋਲ ਕਰ ਲਿਆ ਗਿਆ। ਬਾਕੀ ਨੁਕਸਾਨ ਉਸ ਬੰਦੇ ਦਾ ਕਾਫੀ ਹੋ ਗਿਆ ਜੀ।
ਪਤਾ ਲੱਗਾ ਕੀ ਕਾਰਨ ਹੈਗਾ?
ਹਾਂ, ਜੋ ਕਹਿ ਰਹੇ ਸ਼ੋਰਟ ਸਰਕਟ ਹੀ ਹੈ, ਹੋਰ ਤਾਂ ਕੁਛ ਹੈਗਾ ਨਹੀਂ। ਇਸ ਤੋਂ ਇਲਾਵਾ ਕੁਛ ਕੋਈ ਗੱਲ ਹੀ ਨਹੀਂ। ਸਭ ਕੁਛ ਬੰਦ ਪਿਆ, ਦੁਕਾਨ 'ਤੇ ਬੰਦ, ਸ਼ਟਰ 'ਤੇ ਬੰਦ ਪਿਆ ਸੀ, ਕੋਈ ਇਹੋ ਜਿਹੀ ਗੱਲ ਨਹੀਂ।
ਕੀ ਮੰਗ ਕਰਦੇ ਹੋ ਸਰਕਾਰ ਨੂੰ?
ਹਾਂ, ਜੋ ਉਹਦਾ ਕੁਛ ਹੋਇਆ ਗਿਆ, ਉਹਦਾ ਉਹਨੂੰ ਮਿਲਣਾ ਚਾਹੀਦਾ, ਮਿਲੇਗਾ ਵੀ। ਬਾਕੀ ਇਹਦਾ ਕੀ ਕੀਤਾ ਜਾ ਸਕਦਾ, ਇਹ ਤਾਂ ਕੁਦਰਤ ਦੇ ਹੱਥ 'ਚ ਸੀ ਜਾਂ ਕੀ ਹੋ ਗਿਆ। ਦੁਕਾਨ ਬੰਦ ਹੈ, ਅੰਦਰੋਂ ਅੱਗ ਲੱਗੀ ਹੈ। ਉਹਦੇ ਪਰਿਵਾਰ ਵਾਲੇ ਸਾਰੇ ਇੱਥੇ ਹੀ ਨੇ, ਆਪਣੇ ਯਾਰ ਦੋਸਤ, ਆਪਣੇ ਸੱਜਣ ਨੇ ਸਾਰੇ। ਬਾਕੀ ਸਾਰੇ ਆਪਣਾ ਸੰਦੀਪ ਜੀ ਲਾਗੇ ਨੇ, ਬਿਲਕੁਲ ਨਜ਼ਦੀਕ ਘਰ ਆ, ਸਾਰੇ ਮੌਕੇ 'ਤੇ ਪਹੁੰਚ ਗਏ, ਸਾਰੇ ਜਿੰਨੇ ਪਰਿਵਾਰ ਵਾਲੇ ਜਿੰਨੇ ਵੀ ਹੈਗੇ।
ਨੇੜੇ ਤੇੜੇ ਵੀ ਦੁਕਾਨਾਂ ਸੀਗੀਆਂ ਕੋਈ ਹੋਰ ਕਿਸੇ ਦਾ ਨੁਕਸਾਨ?
ਹਾਂ, ਨਾਲ ਕੱਪੜੇ ਦੀ ਦੁਕਾਨ ਵੀਰ ਜੀ, ਉਹਦੇ ਨਾਲ ਫਰਨੀਚਰ ਦੀਆਂ ਦੁਕਾਨਾਂ, ਉੱਪਰ ਸਿਲੰਡਰ ਪਏ ਹੋਏ ਸੀ, ਜਿਹੜਾ ਮਕਾਨ ਉਹਨਾਂ ਦੇ ਉੱਪਰ ਹੈਗਾ, ਅਤੇ ਉਹ ਬਚਾਅ ਹੋ ਗਿਆ। ਅਤੇ ਗੌਰਮੈਂਟ ਨੇ, ਗੌਰਮੈਂਟ ਵੱਲੋਂ ਐਜ ਏ ਫਾਇਰ ਬ੍ਰਿਗੇਡ ਵੱਲੋਂ ਐਨ ਮੌਕੇ 'ਤੇ ਟਾਈਮ ਸਿਰ ਪਹੁੰਚ ਕੇ ਅੱਗ ਨੂੰ ਕਾਬੂ ਪਾ ਲਿਆ ਗਿਆ। ਬਹੁਤ ਵਧੀਆ, ਧੰਨਵਾਦ।
ਤਾਂ ਸਰ ਅਸੀਂ ਮੈਂ ਤੇ ਮਾਤਾ ਜੀ ਸਵੇਰੇ ਸੈਰ ਨੂੰ ਨਿਕਲੇ ਆ, ਨਾਲ ਹੀ ਗਲੀ ਦੀ ਦੁਕਾਨ ਹੈਗੀ ਹੈ ਅਤੇ ਨਾਲ ਸਾਡੇ ਬਾਲੀ ਸਾਹਿਬ ਆ, ਉਹਨਾਂ ਦਾ ਬੇਟਾ ਹੈ ਨਾਲ ਦੀ ਦੁਕਾਨ ਵਾਲਾ, ਅਤੇ ਉਹਨੇ ਦੇਖਿਆ ਅਤੇ ਅਸੀਂ ਕੀ ਨਾ ਕਦੇ ਦੇਖਿਆ ਤਾਂ ਅਸੀਂ ਸ਼ਟਰ ਚੁੱਕਿਆ ਅਤੇ ਕੀ ਨਾ ਧੂੰਆਂ, ਇੱਕਦਮ ਅੱਗ ਪਈ ਦੀ ਅਤੇ ਫਿਰ ਨੱਠ ਕੇ ਉਹਨਾਂ ਦੇ ਘਰ ਜਾ ਕੇ ਦੱਸ ਕੇ ਆਏ। ਬਸ ਇੰਨੀ ਗੱਲ ਹੈ, ਹੋਰ ਚੱਕਰ ਨੁਕਸਾਨ ਸਾਰਾ ਹੀ ਹੋ ਗਿਆ ਜੀ, ਕੁਛ ਵੀ ਨਹੀਂ ਬਚਿਆ।
ਕੀ ਨੁਕਸਾਨ ਕਿੰਨਾ ਕੁ ਹੋ ਗਿਆ? ਕੀ
ਮੇਰੇ ਨਾਲ ਵੀ ਕੀ ਨਾ ਕਹਿੰਦੇ ਪਰਨਾਲੇ ਲਾਈਟਾਂ ਸਾਰੀਆਂ ਕੀ ਨਾ ਕਹਿੰਦੇ ਆ ਸੜ ਗਈਆਂ ਨਾਲ ਦੀ ਦੀ ਉੱਪਰ ਜਾਣੀ ਬਿਜਲੀ ਦੀਆਂ ਤਾਰਾਂ, ਅਤੇ ਮੈਂ ਨੱਠ ਕੇ ਅਸੀਂ ਟਰਾਂਸਫਾਰਮ ਤੋਂ ਬੱਤੀਆਂ ਬੰਦ ਕੀਤੀਆਂ ਪਰਿਓਂ ਵੀ, ਅਤੇ ਬਾਕੀ ਨੁਕਸਾਨ ਕਾਫੀ, ਬਚਾਅ ਬਾਕੀ ਹੋ ਗਿਆ ਕਿ ਸਿਲੰਡਰ ਵਗੈਰਾ ਨਹੀਂ ਸੀਗੇ।
ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਅੱਗ 'ਤੇ ਪਾ ਲਿਆ ਟਾਈਮ ਸਿਰ। ਫਾਇਰ ਬ੍ਰਿਗੇਡ 'ਤੇ ਅਸੀਂ ਕੀ ਨਾ ਕਹਿੰਦੇ ਫੋਨ ਕਰ ਦਿੱਤਾ ਸੀਗਾ, ਟਾਈਮ ਸਿਰ ਆ ਕੇ ਉਹਨਾਂ ਨੇ ਆਪਣੇ ਸਾਂਭ ਲਿਆ ਕੰਮ। ਬਾਕੀ ਕੋਈ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਸਭ।
ਸਰ ਜੀ, ਸਾਨੂੰ ਕੋਲ ਆਈ ਹੈ ਕੋਈ ਸਵਾ ਛੇ, ਛੇ ਵੀਹ ਦੇ ਲਾਗੇ ਛਾਗੇ ਸਾਨੂੰ ਫੋਨ ਆਇਆ। ਅਸੀਂ ਤੁਰੰਤ ਐਕਸ਼ਨ ਲੈ ਲਿਆ ਤੇ ਅਸੀਂ ਨਾਲ ਹੀ ਗੱਡੀ ਆਪਣੇ ਆਫਿਸ ਚੋਂ ਕੱਢ ਕੇ ਤੇ ਸਰ ਨੇ ਇੱਥੇ ਲਾਗੇ ਪਹੁੰਚ ਗਿਆ ਦੁਕਾਨ ਤੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਰ, ਨੁਕਸਾਨ ਤਾਂ ਹਜੇ ਫਿਲਹਾਲ ਹੈਗਾ ਤੇ ਹੈ ਨੁਕਸਾਨ, ਪਰ ਸਮਾਨ ਕੱਢ ਰਿਹਾ ਜੇ ਦੁਕਾਨ ਚੋਂ। ਨੁਕਸਾਨ ਤਾਂ ਸਰ ਸਾਰਾ ਜੋ ਚੀਜ਼ਾਂ ਸੀਗੀਆਂ ਉਹ ਸਾਰੀ ਸੜ ਚੁੱਕੀਆਂ ਇਸ ਟਾਈਮ।
ਇਸ ਵੇਲੇ ਕੰਟਰੋਲ ਅੱਗ?
ਅੱਗ ਕੰਟਰੋਲ ਆ ਸਰ, ਬਾਕੀ ਨੋਰਮਲ ਧੂੰਆਂ ਉਹ ਆ ਰਿਹਾ। ਬਾਕੀ ਆਪਾਂ ਇੱਥੇ ਹੀ ਆ, ਦਸ ਪੰਦਰਾਂ ਮਿੰਟ ਵੇਟ ਕਰ ਰਹੇ ਆ। ਬਾਕੀ ਜੋ ਉਸ ਤੋਂ ਬਾਅਦ ਐਕਸ਼ਨ ਹੋਏਗਾ ਉਹ ਦੇਖ ਲਾਂਗੇ ਆਪਾਂ। ਬਾਕੀ ਸਿਲੰਡਰ ਸੀ ਦੋ ਤਿੰਨ, ਉਹ ਆਪਾਂ ਕੱਢ ਲਏ ਆ।
ਕੋਈ ਜਾਨੀ ਮਾਲੀ ਦਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੈ ਸਰ।